लो जी देसी घ्यो पा लिया आपने देसी घ्यों का तड़का लावे आप है प्याज तक सागर साग में तड़का लाने ਲਓ ਜੀ ਪਿਆਜ਼ ਆਪਣਾ ਪਹੁੰਚ ਗਿਆ ਹੁਣ ਆਪਾਂ ਟਮਾਟਰ ਕੱਟੇ ਹੋਏ ਆ ਇਹ ਪਾਉਨੇ ਆਪਾਂ ਇਹਦੇ ਵਿੱਚ Melk. ਲਓ ਜੀ ਆਪਾਂ ਮਸਾਲੇ ਨੂੰ ਘਿਓ ਛੱਡਤਾ ਹੁਣ ਆਪਾਂ ਇਹਦੇ ਵਿੱਚ ਪਾਉਨੇ ਆ ਸਾਗ او جی تاسو ته پانی پامئ دې وچ ਹੁਣ ਇਹਨੂੰ ਪੂਰਾ ਰਿਜਣ ਦਮਾਂ ਗਿਆ ਨਾ ਤੇ ਹੁਣ ਆਪਾਂ ਬਣਾਉਨੇ ਆ ਜੀ ਇਹਨੂੰ ਪੂਰਾ ਮਤਲਬ ਇਹਨੂੰ ਰਿਜ ਜਾਊਗਾ ਫਿਰ ਆਪਾਂ ਬਣਾਉਨੇ ਆ ਮੱਕੀ ਦੀ ਰੋਟੀ ਸਰੋਂ ਦਾ ਸਾਗ ਤੇ ਮੱਕੀ ਦੀ ਰੋਟੀ ਕਿਉਂਕਿ ਸਾਗ ਜਿਹੜਾ ਹੁੰਦਾ ਮੱਕੀ ਦੀ ਰੋਟੀ ਨਾਲ ਵਧੀਆ ਲੱਗਦਾ ਲਓ ਜੀ ਸਾਗ ਆਪਣਾ ਇਹਨ ਮਤਲਬ ਰਿਜ ਗਿਆ ਤੇ ਹੁਣ ਆਪਾਂ ਇਹਨੂੰ ਢੱਕ ਦਾਂਗੇ ਢੱਕ ਕੇ ਆਪਾਂ ਉਧਰ ਰੱਖ ਦਾਂਗੇ ਤੇ ਹੁਣ ਮੱਕੀ ਦੀ ਰੋਟੀ ਬਣਾਉਣ ਲੱਗਿਆਂ ਜੀ ਲਓ ਜੀ ਇੱਧਰ ਆਪਾਂ ਨੇ ਇਹਦੇ ਵਿੱਚ ਆਪਾਂ ਨੇ ਮੱਖਣ ਬਣਾ ਲਿਆ ਦਿਖਾਉਣੀ ਆ ਤੁਹਾਨੂੰ ਆ ਦੇਖੋ ਸਾਗ 'ਚ ਪਾਉਣ ਨੂੰ ਸਾਗ ਦੇ ਵਿੱਚ ਪਾਉਣ ਨੂੰ ਮੈਂ ਇੱਕ ਮਿੰਟ ਤੁਹਾਨੂੰ ਦਿਖਾਉਣੀ ਆ ਹੋਰ ਦੇਖੋ ਇਹ ਸਾਗ ਚ ਪਾ ਕੇ ਆਪਾਂ ਹਾਂ। ਬੱਤਾਂ ਖਾਵਾਂਗੇ। ਅਸੀਂ ਇਹ ਮਿਕਸੀ ਜੇ ਬਣਾ ਲੈਣੇ ਹੁੰਦੇ ਆ। ਮਤਲਬ ਉਹ ਜਿਹੜੀ ਆਪਾਂ ਮਲਾਈ ਲਾਉਨੇ ਆ। ਅ ਦੁੱਧ ਤੋਂ ਫਿਰ ਅਸੀਂ ਦੁੱਧ ਤੋਂ ਮਲਾਈ ਲਾ ਕੇ ਐ ਮਿਕਸੀ ਦੇ ਵਿੱਚ ਹੀ ਮੱਖਣ ਬਣਾ ਲਈ ਜਾਂਦਾ। ਬਹੁਤ ਛੇਤੀ ਬਣਦਾ ਬਹੁਤ ਜ਼ਿਆਦਾ ਛੇਤੀ। ਚਲੋ ਜੀ ਹੁਣ ਆਪਾਂ ਲਾਉਨੇ ਆ ਰੋਟੀ। ਮੱਕੀ ਦੀ ਰੋਟੀ ਲਾਉਨੇ ਆ ਫਿਰ ਤੁਹਾਨੂੰ ਦਿਖਾਉਨੇ ਆ ਜੀ। ਲਓ ਜੀ ਮੱਕੀ ਦੀ ਰੋਟੀ ਆਪਾਂ ਨੇ ਪਾ ਦਈਏ ਇਹਦੇ ਉੱਪਰ ਉੱਪਰ ਨਾ ਪੱਖਾ ਚੱਲਦਾ ਇੱਕ ਮਿੰਟ ਮੈਂ ਪੱਖਾ ਬੰਦ ਕਰ ਦਵਾ ਤਵਾ ਚੰਗੀ ਤਰ੍ਹਾਂ ਗਰਮ ਨਹੀਂ ਹੋਇਆ ਹੈਗਾ ਪੱਖਾ ਬੰਦ ਕਰ ਦਈਏ ਲਓ ਜੀ ਹੁਣ ਅੱਗੇ ਨੂੰ ਥੋੜਾ ਥੋੜਾ ਘਿਓ ਲਗਾ ਲਵਨੇ ਆ ਉੱਪਰੀ ਲਓ ਜੀ ਆ ਆਪਣੀ ਦੂਜੀ ਰੋਟੀ ਬਣ ਰਹੀ ਆ ਲਓ ਜੀ ਹੁਣ ਆਪਾਂ ਸਜਾਉਨੇ ਆ ਪਲੇਟ ਦਿਖਾਉਨੇ ਆ ਤੁਹਾਨੂੰ ਲਓ ਜੀ ਮੱਖਣ ਮਿਰਚ ਅਦਰਕ ਦਾ achar ਤੇ ਮੱਕੀ ਦੀ ਰੋਟੀ ਆਓ ਜੀ ਖਾ ਲਓ ਜੀ ਜਿਨ੍ਹਾਂ ਜਿਨ੍ਹਾਂ ਨੂੰ ਭੁੱਖ ਲੱਗੀ ਆ ਲਓ ਜੀ ਪੈਨ ਸਰਵ ਕਰਦੇ ਆ ਹੁਣ ਫੜਾ ਕੇ ਆਉਂਨੇ ਆ ਕਰਦੇ ਆ ਨੂੰ ਲਓ ਜੀ ਆਪਾਂ ਹੁਣ ਕਰਦੇ ਆ ਨੂੰ ਫੜਾ ਕੇ ਆਉਨੇ ਆ ਖਾਣਗੇ ਉਹ ਤੇ ਨਾਲ ਲੱਸੀ ਲੱਸੀ ਵੀ ਬਣਾਉਣੀ ਆ ਇੱਕ ਮਿੰਟ ਲੱਸੀ ਵੀ ਦਿਖਾਵਾਂ ਤੁਹਾਨੂੰ ਲੱਸੀ ਵੀ ਬਣਾਉਣੀ ਆ ਨਾਲ ਲੱਸੀ ਵੀ ਲਓ ਜੀ ਆਹ ਹੋ ਗਈ ਆਪਣੀ ਮੱਖਣ ਰੋਟੀ ਤੇ ਨਾਲ ਸਾਗ ਮੱਕੀ ਦੀ ਰੋਟੀ ਤੇ ਆਹ ਹੋ ਗਈ ਜੀ ਲੱਸੀ ਲੱਸੀ ਦੇ ਵਿੱਚ ਨਾ ਆਪਾਂ ਨੇ ਕਾਲੀ ਮਿਰਚ ਪਾਈ ਆ ਹੁਣ ਕਾਲੀ ਮਿਰਚ ਪਾਈ ਆ ਤੇ ਆਪਾਂ ਹਿਲਾ ਦਾਂਗੇ ਲੱਸੀ ਤੇ ਕਾਲੀ ਮਿਰਚ ਜੀ ਟੇਬਲ ਤੇ ਰੱਖਤੀ ਆ ਰੋਟੀ ਹੁਣ ਇਹ ਖਾਣਗੇ ਨਾਲ ਲੱਸੀ ਲੋ ਜੀ ਟੇਬਲ ਤੇ ਰੱਖਤੀ ਆ ਰੋਟੀ ਨਾਲ ਲੱਸੀ ਤੇ ਮੱਖਣ ਸਾਗ ਦੇ ਵਿੱਚ ਵੀ ਪਾਤਾ ਤੇ ਮੱਕੀ ਦੀ ਰੋਟੀ ਨਾਲ ਮਿਰਚ ਤੇ ਅਦਰਕ ਦਾ ਅਚਾਰ ਆਜੋ ਜੀ ਸਾਰੇ ਜਣੇ ਤੁਸੀਂ ਵੀ ਖਾ ਲਓ ਤਾਜੀ-ਤਾਜੀ ਬਣ ਰਹੀ ਹੈ ਜੀ ਨਾਲ ਦੀ ਨਾਲ ਆਪਾਂ ਬਣਾ ਰਹੇ ਹਾਂ ਤੇ ਨਾਲ ਦੀ ਨਾਲ ਆਪਾਂ ਖਵਾ ਰਹੇ ਹਾਂ ਜੀ ਇਹਨਾਂ ਨੂੰ ਤੇ